ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ!
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕ੍ਰਾਂਤੀਕਾਰੀ ਕਿਸਾਨ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਮਮਦੋਟ ਬਲਾਕ ਪ੍ਰਧਾਨ ਆ ਜੀ ਮੈਂ ਫਿਰੋਜ਼ਪੁਰ ਤੋਂ।
ਅੱਜ ਇਕੱਠਾ ਹੋਏ ਹੋ ਹੁਸੈਨੀਵਾਲਾ ਹੈੱਡ ਤੇ, ਕੀ ਪਰੇਸ਼ਾਨੀ ਹੈ, ਕਿਹੜੀ ਮੰਗ ਨੂੰ ਲੈ ਕੇ ਇਕੱਠਾ ਹੋਏ?
ਸਰ, ਪਰੇਸ਼ਾਨੀ ਹੈ, ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਪਹੁੰਚੇ ਨੇ। ਉਸ ਤੋਂ ਪਰੇਸ਼ਾਨੀ ਸਾਨੂੰ ਇਹ ਹੈ ਜੀ, ਜਿਹੜਾ ਪਾਣੀ ਦਾ ਪੱਧਰ, ਫਲੱਡ ਗੇਟ ਕਹੀ ਜਾਂਦਾ ਆ ਵੀ, ਯਾਨੀ ਕਿ ਉਹ ਯਕਦਮ ਹੀ ਚੁੱਕੇ ਗਏ ਨੇ, ਅਗਲੇ ਪਾਸੇ ਫਸਲਾਂ ਦਾ ਨੁਕਸਾਨ ਹੋ ਰਿਹਾ। ਜੋ ਵੀ ਪੁਆਇੰਟ, ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੋ ਸਤਲੁਜ ਦਰਿਆ ਦਾ ਪੁਆਇੰਟ ਹੈ, ਪੱਧਰ ਹੈ, ਉਹ ਪੁਆਇੰਟ ਆਪਦਾ ਪੂਰਾ ਅਧਿਕਾਰੀ ਨਹਿਰ ਮਹਿਕਮੇ ਦੇ ਰੱਖ ਲੈਣ, ਕਿਉਂਕਿ ਕੋਈ ਜਥੇਬੰਦੀਆਂ ਆਈਆਂ ਸੀ ਮਗਰੋਂ, ਉਹਨਾਂ ਨੇ ਆਣ ਕੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਹੈ ਤੇ ਇਹਨਾਂ ਯਕਦਮ ਗੇਟ ਚੁੱਕ ਦਿੱਤੇ ਜੀ, ਅੱਗੇ ਸਾਡਾ ਨੁਕਸਾਨ ਹੋ ਗਿਆ, ਸਾਡਾ ਫਸਲਾਂ ਦਾ ਨੁਕਸਾਨ ਹੋ ਗਿਆ। ਆ ਜਿੰਨੇ ਵੀ ਪਿੱਛੇ ਵੇਖ ਲਓ, ਨਿਗਾਹ ਮਾਰ ਲਓ, ਸਾਰੇ ਹੀ ਮਤਲਬ ਪੀੜਤ ਕਿਸਾਨ ਨੇ। ਤਾਂ ਅਸੀਂ ਤਾਂ ਇਹੋ ਹੀ ਮੰਗ ਕਰਦੇ ਹਾਂ ਵੀ ਚਲੋ ਜੇ ਪਿੱਛੋਂ ਪਾਣੀ ਹਰੀਕਿਆਂ ਤੋਂ ਛੱਡਿਆ ਗਿਆ, ਕੋਈ ਦਿੱਕਤ ਨਹੀਂ, ਸਾਰਿਆਂ ਦੇ ਨਾਲ, ਜਿਹੜੇ ਪਿੱਛੇ ਵੀ ਸਾਡੇ ਆਏ ਨੇ ਉਹ ਵੀ ਸਾਡੇ ਭਰਾ ਨੇ, ਉਹਨਾਂ ਦਾ ਵੀ ਨੁਕਸਾਨ ਨਾ ਹੋਵੇ। ਪਰ ਗੱਲ ਇਹ ਆ ਵੀ ਜਿੰਨਾ ਕੁ ਪੁਆਇੰਟ ਪਾਣੀ ਜੋ ਪੱਧਰ ਆਪਦਾ ਪੁਆਇੰਟ ਰੱਖ ਲੈਣ। ਹੁਣ ਦੇਖਿਆ ਜਾਵੇ ਤਾਂ ਇਹਨਾਂ ਨੇ ਗੇਟ ਜਿਹੜੇ ਆ ਬਿਲਕੁਲ ਚੁੱਕੇ ਹੋਏ ਆ ਜੀ, ਅਗਲੇ ਪਾਸੇ ਨੁਕਸਾਨ ਹੋ ਰਿਹਾ। ਪਿਛਲੇ ਪਾਸੇ ਤੁਸੀਂ ਜਾ ਕੇ ਦੇਖਿਓ, ਉੱਥੇ ਵੀ ਅਸੀਂ ਜਾਂਦੇ ਆ, ਤੁਹਾਡੀ ਵੇਖਦੇ ਆ, ਉੱਥੇ ਜਾ ਕੇ ਵੇਖੋ ਤੁਸੀਂ, ਬੰਨ ਨੂੰ ਬਿਲਕੁਲ ਵੱਢਾ ਪੈ ਰਿਹਾ, ਕਿਉਂਕਿ ਪੈ ਰਿਹਾ ਕਿ ਪਾਣੀ ਦਾ ਪੱਧਰ ਜਿਹੜਾ ਨੀਵਾਂ ਹੋ ਗਿਆ। ਤਾਂ ਪਿਛਲੇ ਪਾਸੇ ਬੰਨ ਵੱਢੀ ਜਾ ਰਿਹਾ, ਫਿਰੋਜ਼ਪੁਰ ਨੂੰ ਵੀ ਨੁਕਸਾਨ ਹੈ, ਸ਼ਹਿਰ ਨੂੰ। ਤਾਂ ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਚਲੋ ਅੱਗੇ ਜਿਹੜਾ ਸਾਡਾ ਨੁਕਸਾਨ ਹੋ ਗਿਆ ਉਹ ਤਾਂ ਕੋਈ ਗੱਲ ਨਹੀਂ ਜੀ, ਪਰ ਅਸੀਂ ਹੁਣ ਇਹ ਮੰਗ ਕਰਦੇ ਹਾਂ ਵੀ ਜਿਹੜਾ ਪੁਆਇੰਟ ਜੋ ਪਾਣੀ ਦਾ ਪੱਧਰ ਏ ਉਹ ਪੂਰਾ ਕੀਤਾ ਜਾਏ। ਐਸਡੀਓ ਐਕਸੀਅਨ, ਇੱਥੇ ਜੇਈ ਸਾਹਿਬ ਵੀ ਫਿਰਦੇ ਨੇ, ਉਹ ਲਾਰੇ ਲੱਪੇ ਦਿੱਤੀ ਜਾਂਦੇ ਜੀ, ਹੁਣੇ ਆ ਗਏ, 5 ਮਿੰਟ ਲਈ ਆ ਗਏ, 10 ਮਿੰਟ ਲਈ ਆ ਗਏ। ਜੇ ਆਉਂਦੇ ਨੇ ਤਾਂ ਠੀਕ ਆ, ਨਹੀਂ ਫਿਰ ਸਾਡੀ ਸੰਗਤ ਜਿੰਨੀ ਵੀ ਪਬਲਿਕ, ਅਸੀਂ ਗੇਟਾਂ ਤੇ ਚੜ੍ਹ ਕੇ ਜੋ ਵੀ ਅਸੀਂ ਗੇਟ ਬਿਲਕੁਲ ਬੰਦ ਕਰਾਂਗੇ। ਬੇਸ਼ੱਕ ਦੀ ਪਿੱਛੇ ਵੀ ਚਲੋ ਜੇ ਨੁਕਸਾਨ ਹੋਵੇਗਾ ਤਾਂ ਹੋਣਾ ਸਾਡੇ ਕਿਸਾਨਾਂ ਦਾ ਹੀ ਏ, ਪਰ ਜੇ ਉਹ ਕਿਸਾਨ ਮਗਰੋਂ ਆਣ ਕੇ ਤੇ ਰੋਹ ਪਾ ਕੇ ਚੁਕਾ ਕੇ ਗਏ ਨੇ, ਸਾਡਾ ਅੱਗੇ ਨੁਕਸਾਨ ਕਰਕੇ ਗਏ ਨੇ, ਤੇ ਕੀ ਗੱਲ, ਸਾਡਾ ਕੋਈ ਬੱਚੇ ਨਹੀਂ, ਪਰਿਵਾਰ ਨਹੀਂ? ਸਾਡਾ ਵੀ ਨੁਕਸਾਨ ਹੋ ਗਿਆ। ਪਰ ਜੋ ਹੋ ਗਿਆ ਤਾਂ ਉਹ ਤਾਂ ਹੋ ਗਿਆ, ਪਰ ਅਸੀਂ ਇਹ ਮੰਗ ਕਰਦੇ ਹਾਂ ਵੀ ਜੋ ਵੀ ਏ, ਇਹਨੂੰ ਪੁਆਇੰਟ ਨੂੰ ਬਿਲਕੁਲ ਬਰਾਬਰ ਤੇ ਕੀਤਾ ਜਾਵੇ। ਅਧਿਕਾਰੀ ਨਹਿਰ ਮਹਿਕਮੇ ਨੂੰ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ। ਹਾਲ ਦੀ ਘੜੀ ਸਾਡੇ ਕੋਲ ਕੋਈ ਵੀ ਨਹੀਂ ਆ ਰਿਹਾ। 5 ਮਿੰਟ 'ਚ ਆ ਗਏ, 7 ਮਿੰਟ 'ਚ ਆ ਗਏ, ਬਾਰੇ ਕੇ ਅੱਡੇ ਤੇ ਆ ਗਏ। ਹਾਲ ਦੇ ਵਿੱਚ ਤਾਂ ਘੱਟੋ ਘੱਟ ਗਾਂਹ ਸਾਡਾ ਹਜ਼ਾਰਾਂ ਕਿੱਲਾ ਹੀ ਨੁਕਸਾਨ ਹੋ ਗਿਆ ਜੀ। ਅਰਬੀਆਂ ਦਾ ਨੁਕਸਾਨ ਹੋ ਗਿਆ ਹੈ, ਝੋਨੇ ਦਾ ਨੁਕਸਾਨ ਹੋ ਗਿਆ ਹੈ, ਕਈਆਂ ਜ਼ਮੀਨਾਂ ਦੇ ਵਿੱਚ ਰੇਤਾ ਵੀ ਪੈ ਗਿਆ ਹੈ। ਤਾਂ ਗੱਲ ਇਹ ਆ ਵੀ ਇਹਨਾਂ ਦੇ ਇੱਕ ਨਾ ਕਮੀਆਂ ਦੇ ਬਾਵਜੂਦ ਸਾਡਾ ਨੁਕਸਾਨ ਹੋਇਆ।
ਕਿਉਂਕਿ ਅਸੀਂ ਇਹਨਾਂ ਦੇ ਇਹੋ ਹੀ ਮੰਗ ਕਰਦੇ ਵੀ ਆਪਦਾ ਪਾਣੀ ਦਾ ਪੱਧਰ ਪੂਰਾ ਰੱਖ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਮਗਰੋਂ ਹਰੀਕਿਆਂ ਤੋਂ ਜੇ 40,000 ਆਇਆ ਤਾਂ 40 ਕੱਢ ਦੇਣ, ਪੁਆਇੰਟ ਤਾਂ ਰੱਖਣ। ਪੁਆਇੰਟ ਇਹ ਬਿਲਕੁਲ ਨਹੀਂ ਰੱਖਦੇ ਪਏ। ਵੇਖੋ ਤੁਸੀਂ ਉਹ ਗੇਟ ਕਿੰਨੇ ਮਤਲਬ ਵੀ ਪਾਣੀ ਤੇਜ਼ ਚੱਲ ਰਿਹਾ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਨਹਿਰਾਂ ਦਾ ਪਾਣੀ ਹੈ, ਬੀਕਾ ਨਹਿਰ ਵੱਜਦੀ ਹੈ, ਆ ਨਹਿਰ ਇੱਕ ਵੱਜਦੀ ਹੈ, ਉਹਨਾਂ ਦਾ ਪਾਣੀ ਜਦੋਂ ਮਤਲਬ ਵੀ ਸਤਲੁਜ ਦੇ ਗੇਟ ਛੱਡ ਦਿੱਤੇ ਗਏ ਆ ਨਾ, ਤਾਂ ਉਹਨਾਂ ਦਾ ਪਾਣੀ ਵਾਪਸ ਜਾਣਾ ਸ਼ੁਰੂ ਹੋ ਗਿਆ।
ਉਹ ਵੀ ਬੰਦ ਕੀਤਾ ਨੇ।
ਇੰਨਾ ਕੁ ਪਾਣੀ ਦਾ ਪੱਧਰ ਉੱਚਾ ਕਰ ਦਿੱਤਾ ਜੀ ਇਹਨਾਂ ਨੇ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਮੇਜਰ ਸਿੰਘ ਜੀ।
ਕੀ ਪਰੇਸ਼ਾਨੀ ਆ ਰਹੀ ਹੈ?
ਵੇਖੋ ਜੀ, ਪਰੇਸ਼ਾਨੀ ਇਸ ਤਰ੍ਹਾਂ ਵੀ ਚੰਗਾ ਭਲੇ ਪਾਣੀ ਉਹਦੇ ਲੈਵਲ ਤੇ ਚੱਲ ਰਿਹਾ ਸੀਗਾ। ਇਹ ਪਿੱਛੋਂ ਜਥੇਬੰਦੀਆਂ ਆਈਆਂ ਨੇ ਪਿਛਲੇ ਪਿੰਡਾਂ ਦੀਆਂ, ਉਹਨਾਂ ਆ ਕੇ ਪਾਣੀ ਦੇ ਜਿਹੜੇ ਗੇਟ ਜਿਹੜੇ ਚੁਕਵਾਤੇ ਆ, ਜਿਹਦੇ ਕਰਕੇ ਸਾਡਾ ਜਿਹੜਾ ਅਗਲਾ ਏਰੀਆ, ਜੋ ਸਾਡੀ ਖੇਤੀ ਆ, ਜੋ ਸਾਡੇ ਪਿੰਡਾਂ ਦੇ ਨਾਲ ਲੱਗਦੇ, ਆਪਣਾ ਬੰਨ ਦੇ ਨਾਲ ਲੱਗਦੇ ਜੋ ਪਿੰਡ ਆ, ਉਹਨਾਂ ਦੇ ਵਿੱਚ ਲੈਵਲ ਪਾਣੀ ਦਾ ਯਕਦਮ ਵੱਧ ਗਿਆ ਜੀ। ਸਾਡੀ ਮਜਬੂਰੀ ਕਰਕੇ ਜਦੋਂ ਸਾਡੇ ਉੱਧਰ ਖੇਤ ਡੁੱਬਣ ਲੱਗਿਆ, ਅਸੀਂ ਇੱਥੇ ਆ ਕੇ ਦੇਖਿਆ ਤੇ ਇੱਥੋਂ ਸਾਰੇ ਗੇਟ ਚੁੱਕੇ ਹੋਏ ਜੀ, ਜਥੇਬੰਦੀਆਂ ਨੇ ਆ ਕੇ ਗੇਟ ਚੁਕਾਤੇ ਹੋਏ ਨੇ, ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ। ਹੁਣ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਜਿੰਨਾ ਕੁ ਤੁਹਾਡਾ ਲੈਵਲ ਹੈ, ਉਹਦੇ ਲੈਵਲ ਨੂੰ ਕੰਟਰੋਲ ਕਰਕੇ ਤੇ ਵਾਧਾ ਪਾਣੀ ਜਿਹੜਾ ਸਾਡੇ ਵਾਲੇ ਬੰਨੇ ਨੂੰ ਛੱਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜਿਹੜਾ ਨਜਾਇਜ਼ ਜੋ ਪਾਣੀ ਅੱਗੇ ਛੱਡਿਆ ਗਿਆ, ਇਹਨੂੰ ਆਪਣਾ ਬੰਦ ਕੀਤਾ ਜਾਵੇ। ਤੇ ਵੇਖੋ ਜੀ, ਆਪਣਾ ਪਿੱਛੋਂ 48,000 ਚੱਲ ਰਿਹਾ, ਇੱਥੇ ਜੋ ਆਪਣਾ ਲੈਵਲ 80,000 ਚੱਲ ਰਿਹਾ ਅੱਗੇ। ਤੇ ਇੱਦਾਂ ਦਾ ਧੱਕਾ ਸਾਡੇ ਦੀ ਕਿਸਾਨਾਂ ਨਾਲ ਨਾ ਕੀਤਾ ਜਾਵੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ, ਜਾਂ ਤਾਂ ਸਾਡਾ ਇਹ ਜਿਹੜੇ ਗੇਟ ਦੇ ਅੱਗੇ ਫਾਲਤੂ ਪਾਣੀ ਛੱਡਿਆ ਬੰਦ ਕਰੋ, ਨਹੀਂ ਤਾਂ ਸਾਨੂੰ ਮਜਬੂਰ ਹੋ ਕੇ ਅਸੀਂ ਗੇਟ ਜਿਹੜਾ ਆਪ ਖੁਦ ਬੰਦ ਕਰਾਂਗੇ। ਤੇ ਇਹੀ ਸਾਡੀ ਬੇਨਤੀ ਹੈ, ਜੇ ਤਾਂ ਮੰਨ ਲੈਣਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਸਾਹੀ ਉਹਦਾ ਇਸ ਚੀਜ਼ ਦਾ ਵਿਰੋਧ ਕਰਾਂਗੇ ਤੇ ਪ੍ਰਸ਼ਾਸਨ ਵਾਸਤੇ, ਪ੍ਰਸ਼ਾਸਨ ਅੱਗੇ ਹੀ ਧਰਨਾ ਲਾਵਾਂਗੇ ਜੀ।
ਮਜਬੂਰ ਹੋਣਾ ਪਏਗਾ ਜੀ।
ਮਜਬੂਰ ਹੋਣਾ ਪਏਗਾ ਸਾਨੂੰ ਜੀ।